ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਮੱਝਾਂ ਦੋਵੇਂ ਸੂਈਆਂ ਵਾ, ਇੱਕ ਤੇ ਬਿਲਕੁਲ ਅਜੇ ਹੁਣੇ ਹੀ ਸੂਈ ਹੈ, ਅਜੇ 5-10 ਮਿੰਟ ਹੀ ਹੋਏ ਸੂਈ ਨੂੰ, ਅਜੇ ਜੇਰ ਪੈਣ ਵਾਲੀ ਆ। ਅਜੇ ਤੁਹਾਨੂੰ ਆਹ ਦੇਖ ਸਕਦੇ ਜੇ ਤੇ ਬੱਚਾ ਵੀ ਨਹੀਂ ਸੁੱਕਾ, ਇਹ ਉਤਰਾ ਹੀ ਆ, ਬਿਲਕੁਲ ਬਿਲਕੁਲ ਤਾਜ਼ੀ ਸੂਈ ਆ, ਅਜੇ ਹੁਣੇ ਹੀ ਸੂਈ ਆ। ਤੇ ਬਾਕੀ ਆਪਣੀ ਇੱਥੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਇੱਥੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੇ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਆ।
ਹਾਂਜੀ ਹਾਂਜੀ।
ਅੱਜ ਦੋ ਮੱਝਾਂ ਤੇ ਇੱਕ ਗਾਂ ਹੈ ਹਨਾ?
ਹਾਂਜੀ ਹਾਂਜੀ, ਇੱਕ ਤੇ ਹੁਣੇ ਹਲੇ ਸੂਈ ਜੇ।
ਤੇ ਅੱਜ ਭਾਅ ਵੀ ਛੋਟੇ ਹੀ ਆ।
ਬਿਲਕੁਲ ਜਾਇਜ਼ ਰੇਟ 'ਚ ਹੀ ਦੇ ਦੇਣੀ ਅੱਜ।
ਠੀਕ ਆ। ਤੇ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈ ਆ ਜਿਹੜੀ ਹੁਣੇ ਸੂਈ ਆ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਤੇ ਭਾਜੀ ਦੂਜਾ ਸੂਆ ਸੂਈ ਜੇ।
ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਇਹ ਜੇਰ ਚਲੋ ਪੈਣ ਵਾਲੀ ਆ, ਜੇਰ ਪੈਂਦਿਆਂ ਪੈਂਦਿਆਂ ਜੇ ਇਹਨੇ ਹੋਰ ਬਣ ਜਾਣਾ ਵਾ। ਹਾਂ ਦੇਖ, ਰਾਤੀ ਆਈ ਆ।
ਰਾਤੀ ਲਿਆਂਦੀ ਤੇ ਉਹ ਪੈਣੇ ਨਾਲ ਸੂਈ ਜੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ ਇਹ?
ਪਿਛਲੇ ਸੂਏ ਨੇ 10-11 ਕਿਲੋ ਚਵਾਇਆ, ਚਲੋ ਐਰਕਾਂ ਵੀ ਇਹਨਾਂ ਚਵਾਈ ਜਾਊਗੀ ਭਾਜੀ। ਬਾਕੀ ਹੁਣ ਤੇ ਤੁਹਾਨੂੰ ਪਤਾ ਸਾਂਭ ਦੇ ਸਿਰ ਤੇ, ਹੁਣ ਤੇ ਭਾਜੀ ਧਾਰਾਂ ਵੱਜਣੀਆਂ ਇਹਦੀਆਂ।
ਅੱਛਾ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆ ਤੋਰਿਓ ਲੈ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ ਆਪਾਂ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਚੰਗਾ ਹੈ ਉਸ ਤਰ੍ਹਾਂ ਇਹਦਾ। ਬਾਕੀ ਬੱਚਾ ਉਸ ਤਰ੍ਹਾਂ ਕੀ ਆ ਗਿਆ ਜੀ ਮਗਰ ਇਹਦੇ?
ਕੱਟਾ ਜੇ ਭਾਜੀ, ਕੱਟਾ ਜੇ।
ਮਗਰ ਕੱਟਾ, ਕੱਟਾ ਜਿਹੜਾ ਕਾਫੀ ਪਲਿਆ ਦਿੱਤਾ ਜਿਹੜਾ ਇਹਨੇ,
ਕੱਟੇ ਨੇ ਤੇ ਫੜ ਕੇ ਚਵਾਰੀ ਦਾ ਜਲੂਸ ਹੀ ਕੱਢ ਦਿੱਤਾ ਜੀ।
ਕੱਟਾ ਜ਼ਿਆਦਾ ਪਲਿਆ ਮੱਝ ਦੇ ਹਿਸਾਬ ਨਾਲ। ਠੀਕ ਹੈ ਵੀਰ ਜੀ, ਲੈ ਆਇਓ ਜੀ। ਬਾਕੀ ਜੇ ਜੇਰ ਪਾਉਂਦਿਆਂ ਪਾਉਂਦਿਆਂ ਜੇ ਇਹਨੇ ਹੋਰ ਭਰ ਜਾਣਾ ਵਾ ਥੱਲੇ ਅਜੇ। ਇਹ ਆ ਵੀ ਥੋੜਾ ਸਫਰ ਨਾਲ ਸੂਪੀ ਆ।
ਕਰ।
ਤੇ ਕਿੰਨਾ ਫਿਰ ਵੀਰ ਜੀ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਇਹ ਯਾਤਰਾ ਤੇ ਜਾਣਾ ਸੀ ਤੇ ਸਾਰਾ ਮਾਲ ਦੇ ਫੜਾਉਣ ਵਾਲੀ ਗੱਲ ਕਰਨੀ ਅੱਜ।
ਆ ਤੁਸੀਂ ਕਹਿੰਦੇ ਵੀ ਹੁਣ ਕੁਛ ਦਿਨ ਤੁਹਾਨੂੰ ਲੱਗਣੇ ਆ।
ਸਾਡੇ ਤੇ ਉੱਥੇ 3-4 ਦਿਨ ਲੱਗ ਜਾਣੇ, 11 ਕੁ ਤਰੀਕ ਨੂੰ ਮੁੜਨਾ ਆਪਾਂ ਯਾਤਰਾ ਤੋਂ।
ਹਾਂਜੀ ਹਾਂਜੀ।
ਹਾਂਜੀ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਦੇ ਦਈਏ ਭਾਜੀ 72,000 ਦੀ।
72,000 ਦੀ?
ਹਾਂਜੀ ਹਾਂਜੀ।
70,000 ਦੀ ਦੇ ਦਈਏ।
2000 ਛੱਡ ਦਾਂਗੇ ਜੀ ਹੋਰ।
ਅੱਛਾ, 68,000 ਦੀ ਦੇ ਦੋਗੇ। ਠੀਕ।
ਹਾਂਜੀ, 1000 ਹੋਰ ਛੱਡ ਦਾਂਗੇ ਜੀ।
ਅੱਛਾ, 67,000 ਦੀ।
ਹਾਂਜੀ, ਦੇ ਲੈਣਾ ਦਾ ਮੁੱਲ ਕੀਤਾ ਜੀ।
ਠੀਕ ਆ।
ਹਾਂਜੀ।
ਬਾਕੀ ਚਲੋ ਕੋਈ ਵੀਰ ਆਪਣੀ ਪਾਸ ਕਰਕੇ ਖੜੇ ਜੀ। ਤੇ ਆਹ ਬੱਚਾ ਆਪਾਂ ਦੇਖ ਸਕਦੇ, ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਇਹਨੇ। ਤੇ ਹੁਣ ਇੱਕ ਆਹ ਮੱਝ ਵੀ ਸੂਈ ਸਵਾਈ ਆ।
ਸੂਈ ਸਵਾਈ ਜੀ।
ਆਹ ਦੇਖ ਸਕਦੇ ਥੱਲੇ ਵੀ ਚੰਗੀ ਬਣੀ ਆ। ਤੇ ਬੱਚੇ ਦਾ ਉਹ ਬੈਠਾ ਕੱਟੀ ਜਿਹਦੇ ਮਗਰ।
ਕੱਟੀ ਜੇ, ਕੱਟੀ ਜੇ ਭਾਜੀ ਇਹਦੇ ਮਗਰ।
ਠੀਕ ਹੈ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਹੁਣ ਇਹਦੇ ਕੋਲ 8 ਹੋਊਗਾ, ਪਰ 7 ਕਿਲੋ ਕਹਿ ਕੇ ਦੇਣੀ ਹੈ।
ਠੀਕ ਆ।
ਪੂਰਾ ਜਿਹੜਾ ਕੰਡੇ ਵਾਲਾ ਜੀ।
ਤੇ ਥਣ ਥੁਣ ਓਕੇ ਜੇ ਇਹਦੇ?
ਹਾਂਜੀ, ਅਜੇ ਤੇ ਮਗਰਲੇ ਥਾਂ 'ਚ ਪੰਜ ਕੁ ਧਾਰਾਂ ਘੱਟ ਗਏ ਸੀ।
ਅੱਛਾ।
ਹਾਂਜੀ, ਇੱਧਰਲੇ ਜੇ। ਹਾਂ ਜੀ।
ਆਹ ਮਗਰਲੇ ਥਣ 'ਚ ਧਾਰਾਂ ਘੱਟ ਆ ਇਹਦੀਆਂ, ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਉਸ ਤਰ੍ਹਾਂ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਬਹੁਤਾ ਨਹੀਂ ਤਾਂ ਭਾਜੀ 10-11 ਕਿਲੋ ਚਵਾ ਦੂਗੀ ਜੀ।
ਇਹ ਆ ਵੀ ਇਹ ਵੀ ਸਾਂਭਣ ਵਾਲੀ ਆ ਹਲੇ ਹਨਾ।
ਸਾਂਭਣ ਵਾਲੀ ਜਾਂਦੀ ਤੁਹਾਡੇ ਨੇ।
ਕੱਲ ਹੀ ਆਇਆ ਮਾਲ ਸਾਰਾ।
ਰਾਤੀ ਲਿਆਂਦੀ ਹੈ ਜੋੜਾ ਇਹ ਮੱਝ ਦਾ।
ਹੁਣ ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ, ਸਾਰਾ ਸਿਆਲ ਦੁੱਧ ਚਲੋ ਇਹਨਾਂ ਨੇ ਚੰਗਾ ਭਰੀ ਜਾਣਾ ਹੈ। ਆਜੋ ਲੈ ਆਓ ਜੀ।
ਕੱਦ ਕਾਠ ਤੇ ਪੂਰੀ ਉੱਚੀ, ਪਰ ਸਾਂਭ ਨਹੀਂ ਹੋਈ ਜਵਾਰੀ ਜੀ।
ਸਾਂਭੀ ਘੱਟ ਗਈ ਆ, ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ, ਸਿਆਲਾਂ 'ਚ ਇਹਨੇ ਰਾਜੀ ਵੀ ਹੋ ਜਾਣਾ ਵਾ ਤੇ ਸਾਰਾ ਸਿਆਲ ਇਹਨੇ ਦੁੱਧ ਵੀ ਚਲੋ ਚੰਗਾ ਭਰੀ ਜਾਣਾ ਵਾ। ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ, ਇਹ ਆ ਵੀ ਨੀਲੀ ਦੀ ਆ ਮੱਝ ਉਸ ਤਰ੍ਹਾਂ। ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਥੋੜੀ ਜਿਹੀ ਅੱਗੇ ਕਰਿਓ ਵੀਰ ਜੀ। ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਮੁੱਲ ਦੇ ਦਈਏ ਭਾਜੀ 60 ਦੀ।
60,000 ਦੀ ਕਿ ਕਰ ਦਈਏ ਮਾਣ ਤਾਨ ਹੋਰ?
ਹਾਂਜੀ ਹਾਂਜੀ। 3000 ਛੱਡ ਦਈਏ।
57,000 ਦੀ?
ਹਾਂਜੀ।
56,000 ਦੀ?
2000 ਰੁਪਇਆ ਹੋਰ ਦੇ ਦਿਓ, ਛੋੜ ਕਰ ਦਾਂਗੇ।
ਅੱਛਾ, 54,000 ਦੀ।
ਜੱਸ ਨੂੰ ਜਿਹੜੀ ਦੇਣੀ ਭਾਜੀ 50 ਤੋਂ 52,000 ਦੀ ਦੇਣੀ ਆ ਬਸ ਹੁਣ।
ਅੱਛਾ, 52,000 ਦੀ ਦੇ ਹੀ ਦੇਣੀ ਆ।
ਹਾਂਜੀ, ਉਹ ਚੋਂ 500 ਰੁਪਇਆ ਛੋੜ ਹੀ ਕਰਨੀ।
ਇਹ ਆ ਵੀ ਅੱਜ ਵੀ ਓਨੇ ਦੀ ਆ, ਸਾਰਾ ਸੂਆ ਚੋ ਕੇ ਫੇਰ ਕੋਈ ਉਹਨੇ ਦੀ।
ਸਾਰਾ ਸੂਆ ਚੋ ਕੇ ਵੀ ਭਾਜੀ ਫੇਰ ਉਹਨਾਂ ਦੀ ਕੱਟੀ ਵੀ ਭਾਜੀ ਵੱਜ ਜਾਣੀ ਜੀ ਮਗਰ।
ਹਾਂਜੀ, ਕੱਟੀ ਕੋਈ ਪਾਲ ਲੈ ਨਾਲ।
ਹਾਂਜੀ।
ਠਾ ਦੇ ਕੱਟੀ ਕੱਟੀ ਠਾ ਦੇ।
ਕੱਟੀ ਵੀ ਚੰਗੀ ਵੇਖੋ ਪਲੀ ਪਲੀ ਆ, ਇਹ ਨਹੀਂ ਵੀ ਸੀ।
ਹਾਂ ਕੱਟੀ ਜੀ, ਤਾਜ਼ਾ ਤਾਜ਼ਾ ਹੀ ਬੱਚਾ ਵਾ। ਠੀਕ ਆ।
ਹਾਂਜੀ।
ਤੇ ਆਹ ਜਿਹੜੀ ਮੱਝ ਜੇ, ਉਹ ਗਾਂ ਜਿਹੜੀ ਆ ਗਈ ਆਪਣੇ ਕੋਲ।
ਇਹਦੇ ਕੋਲ ਦੁੱਧ ਹੁਣ ਭਾਜੀ 6 ਕਿਲੋ ਹੋਊਗਾ, 5 ਕਿਲੋ ਕਹਿ ਕੇ ਦੇਣੀ ਆ ਆਪਾਂ।
ਅੱਛਾ,
ਇਹਨੂੰ ਸੂਈ ਨੂੰ ਅੱਜ ਦਿਨ ਤੀਜਾ ਚੌਥਾ ਆ, ਮਗਰ ਵੱਛੀ ਆ, ਨਾੜੂ ਵੀ ਨਾਲ ਹੀ ਜੀ।
ਨਾੜੂ ਜਿਹੜਾ ਨਾਲ ਹੀ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਹੁੰਦਾ ਵਾ ਸੰਘਣਾ ਹੁੰਦਾ, ਘਰ ਵਰਤਣ ਵਾਲਾ ਹੁੰਦਾ ਵਾ।
ਸੰਘਣਾ ਹੁੰਦਾ ਜੀ।
ਬਹੁਤਾ ਜ਼ਿਆਦਾ ਦੁੱਧ ਨਹੀਂ ਦਿੰਦੀਆਂ, ਪਰ ਇਹਨਾਂ ਦੀ ਦੁੱਧ ਦੀ ਕੁਆਲਿਟੀ ਜਿਹੜੀ ਚੰਗੀ ਹੁੰਦੀ ਆ। ਜਿਹਨੇ ਘਰ ਵਰਤਣ ਲਈ ਲੈਣੀ ਆ, ਉਹਦੇ ਲਈ ਚੰਗੀ ਆ। ਕਿੰਨਾ ਕੁ ਤਰ੍ਹਾਂ ਭਰੀ ਜਾਊਗੀ ਦੁੱਧ ਦੇ?
ਦੁੱਧ ਬਹੁਤਾ ਨਹੀਂ ਤੇ ਭਾਜੀ 8-9 ਕਿਲੋ ਦੇਈ ਜਾਣਾ ਜੀ ਨੇ।
ਛੋਟੇ ਜਿਹੇ ਕੱਦ ਦੀ ਹੈ, ਕਾਰਾ ਜਿਹਾ ਸਰੀਰ ਆ, ਬਹੁਤੀ ਜ਼ਿਆਦਾ ਸਾਂਭ ਵਾਲੀ ਨਹੀਂ ਆ। ਜਿੰਨਾ ਵੀਰਾਂ ਦੀ ਸਾਂਭ ਘੱਟ ਆ, ਜਗ੍ਹਾ ਥੋੜੀ ਆ ਤੇ ਦੁੱਧ ਵੀ ਘਰ ਦਾ ਵਰਤਣਾ ਵਾ, ਉਹਨਾਂ ਲਈ ਠੀਕ ਆ। ਅੱਜ ਲੈ ਆਓ ਜੀ।
ਮੋੜ ਦੋ।
ਚਾਹ ਪਾਣੀ ਵਾਲੀ ਆ, ਜੇ ਕਿ ਚਾਹ ਪਾਣੀ ਵਾਲੇ ਵੀਰ ਨੇ ਖੜਨੀ ਆ। ਤੇ ਮਗਰ ਵੱਛੀ ਆ, ਇਹ ਵੀ ਹੈਗੀ ਸੱਜਰ ਸੂਈ ਆ, ਸਾਰਾ ਸਿਆਲ ਇਹਨੇ ਦੁੱਧ ਦੇਈ ਜਾਣਾ।
ਜੇ ਕੋਈ ਸਾਂਭ ਵਾਲਾ ਲੈ ਗਿਆ, ਸਾਰਾ ਸਿਆਲ ਇਹਨੇ ਡੱਕੇ ਲਾ ਦੇਣੇ ਦੁੱਧ ਦੇ।
ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ, ਇਹ ਮਾਲ ਜਿਹੜਾ ਵੀਰ ਜੀ ਉਹਨਾਂ ਨੇ ਸਾਰਾ ਦੇ ਦੇਣਾ ਵਾ, ਫਿਰ ਜਾਣਾ ਵੀਰ ਜੀ ਉਹਨਾਂ ਨੇ।
ਹਾਂਜੀ। ਅੱਜ ਵੀ ਸ਼ਾਮਾਂ ਨੂੰ ਯਾਤਰਾ ਤੇ ਜਾਣਾ 4 ਵਜੇ ਲਈ।
ਅੱਜ ਦੂਰ ਨਿਕਲਣਾ ਵੀਰ ਜੀ ਉਹਨਾਂ ਨੇ ਤੇ ਫਿਰ ਪਿੱਛੇ ਪਸ਼ੂ ਸਾਂਭਣ ਵਾਲਾ ਹੈ ਨਹੀਂ ਕੋਈ। ਤੇ ਇਹਦਾ ਫਿਰ ਮੁੱਲ?
ਮੁੱਲ ਦੇ ਦਈਏ ਭਾਜੀ 17,000 ਦੀ।
15,000 ਦੀ ਦੇ ਦਈਏ।
ਜੱਸ ਨੂੰ ਜਿਹੜੀ ਦੇਣੀ 13,000 ਦੀ ਭਾਜੀ ਦੇਣੀ ਆ ਬਸ।
ਅੱਛਾ, 13,000 ਦੀ ਦੇਣੀ ਹੈ।
ਇਹ ਚ 200 ਰੁਪਏ ਛੱਡਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਪਣੀ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।